ਹਾਂਜੀ, ਸਤਿ ਸ਼੍ਰੀ ਅਕਾਲ ਜੀ, Dhillonvlogs07 ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਹੈਗੇ ਮਾਸੀ ਜੀ ਦੇ ਘਰ ਆਦਮਪੁਰ। ਤੇ ਕਿਸ ਚੀਜ਼ ਲਈ ਆਪਾਂ ਕਿਸ ਪ੍ਰੋਗਰਾਮ ਲਈ ਪਹੁੰਚੇ ਹਾਂ, ਉਹ ਆਪਾਂ ਤੁਹਾਨੂੰ ਐਂਡ ਤੇ ਦੱਸਾਂਗੇ। ਤੇ ਅੱਜ ਆਪਣੀ ਭੈਣ ਜਿਹੜੀ ਨਾਲ ਸਵਾਬਨ ਆ, ਉਹ ਵੀ ਸਰਪ੍ਰਾਈਜ਼ ਦਿੱਤਾ ਮੈਨੂੰ ਆ ਕੇ, ਮੈਨੂੰ ਦੱਸਿਆ ਨਹੀਂ ਹੈਗਾ ਵੀ ਆਉਣਾ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇੱਧਰ ਆਪਣੇ ਭਾਬੀ ਜੀ ਤੇ ਆਪਣਾ ਨਾਨਕਾ ਮੇਲ ਹੋ ਗਿਆ ਅੱਜ ਇਕੱਠਾ, ਹਨਾ। ਤੇ ਆਪਾਂ ਕਿਸ ਪ੍ਰੋਗਰਾਮ ਲਈ, ਕਿਸ ਵਿਆਹ ਤੇ ਆਏ ਆ, ਉਹ ਆਪਾਂ ਤੁਹਾਨੂੰ ਬਾਅਦ ਚ ਐਂਡ ਤੇ ਦੱਸਾਂਗੇ। ਤੇ ਚਲੋ ਅੱਜ ਆਪਾਂ ਲਾਈਏ ਪਹਿਲਾਂ ਰੌਣਕਾਂ ਇੱਥੇ, ਹਨਾ। ਰੈਡੀ ਹੈ ਤੁਸੀਂ ਸਾਰੇ ਜਣੇ? ਬੋਲੀਆਂ ਬੁਲੀਆਂ ਆਉਂਦੀਆਂ?
ਹਾਂਜੀ।
ਸੋਚੀਆਂ?
ਥੋੜੀਆਂ ਬਹੁਤੀਆਂ।
ਠੀਕ ਆ, ਚਲੋ ਇਹ ਤਾਂ ਦੇਖਦੇ ਉਸ ਟਾਈਮ ਕੌਣ ਜਿੱਤਦਾ ਕੌਣ ਹਾਰਦਾ, ਹਨਾ। ਠੀਕ ਆ ਜੀ, ਤੇ ਬਣੇ ਰਹੋ ਵਲੌਗ ਦੇ ਨਾਲ। ਤੇ ਆਪਾਂ ਅੱਜ ਤੁਹਾਨੂੰ ਦਿਖਾਉਂਦੇ ਆ ਆਪਣਾ ਰੌਣਕ ਮੇਲਾ ਪੂਰਾ। ਤੇ ਆਜੋ ਫਿਰ, ਚਲੋ ਚਲੋ ਕਰੋ ਕੰਮ। ਨਾਨਕੇ ਮੇਲ ਨੂੰ ਕੰਮ ਕਰਨ ਲਾਇਆ ਆ।
ਨਿੱਕ ਜਿਹੀ ਸੂਈ ਬਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀ ਆਂ। ਨਿੱਕ ਜਿਹੀ ਸੂਈ ਬਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀ ਆਂ। ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀ ਆਂ? ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀ ਆਂ?
ਸੁਹਾਗ ਦਾ ਪਹਿਲਾਂ ਪੂਰੇ ਕਰ ਲਓ।
ਚਮਚਾ ਲੈ।
ਮੱਥੇ ਤੇ ਸੰਧੂਰ ਰੰਗ ਮਾਈਏ ਦਾ ਹਨਾ।
ਮੱਖਣ।
ਮੱਖਣ ਤੇ
ਮੱਖਣ।
ਮੈਂ ਤਾਂ ਇਹ ਕਹਿੰਦੀ ਵੀ ਮੱਥੇ ਤੇ ਸੰਧੂਰ।
ਮੱਥੇ ਤੇ ਸੰਦੂਰ ਰੰਗ ਮਾਈਏ ਦਾ,
ਮੈਂ ਕਹਿੰਦੀ ਨਾ ਕਾਹਤੇ ਲੈਣਾ, ਮੱਖਣ ਹੀ ਕਹਿਣਾ।
ਚਾਚੀ, ਉਹ ਮੱਖਣ ਨਹੀਂ ਕਹਤਾ ਹੈ, ਮੱਥੇ ਤੇ। ਨਹੀਂ ਨਹੀਂ, ਮੱਥੇ ਦੀ ਤਾਂ ਸਮਝ ਆ ਰਹੀ ਹੈ ਨਾ ਕਿ ਮੱਥੇ ਤੇ ਸੰਦੂਰ ਲਾਇਆ ਹੁੰਦਾ ਹੈ।
ਆਪੇ ਉਹ ਰੰਗ ਮਾਈਏ ਦਾ ਆ ਹਨਾ, ਮੱਖਣ ਦੇ ਕਿੱਥੋਂ ਆ ਗਿਆ?
ਮੈਂ ਤੁਹਾਨੂੰ ਰੋਂਗ ਸਮਝ ਆਈ ਹੈ।
ਮੱਖਣ ਉਹਦੇ ਘਰ ਵਾਲਾ ਨਹੀਂ।
ਮੱਥੇ ਤੇ ਸੰਦੂਰ ਰੰਗ ਮਾਈਏ ਦਾ,
ਗੱਡੀ ਦੇ ਵਿੱਚ ਹੋਵੇ ਛਾਰਾ ਰਾਰਾ।
ਸ਼ੂ ਸ਼ਾ ਸ਼ਾਰਾ ਰਾਰਾ ਹੁੰਦੀ ਹੈ।
ਸ਼ੂ ਸ਼ਾ ਸ਼ਾਰਾ ਰਾਰਾ ਹੋਵੇ ਗੱਡੀ।
ਸ਼ਾ ਸ਼ਾਰਾ ਰਾ ਰਾ।
ਪਹਿਲੇ ਡੱਬੇ ਵਿੱਚ ਸਿੱਖ ਲੋਕ ਬੈਠ ਗਏ।
ਪਹਿਲੇ ਡੱਬੇ ਦੇ ਵਿੱਚ ਸਿੱਖ ਲੋਕ ਬੈਠ ਗਏ।
ਵਾਹਿਗੁਰੂ
ਵਾਹਿਗੁਰੂ ਹੋਵੇ ਗੱਡੀ ਦੇ ਵਿੱਚ, ਵਾਹਿਗੁਰੂ ਵਾਹਿਗੁਰੂ ਹੋਵੇ ਗੱਡੀ ਵਿੱਚ। ਤੇ ਢੋਲਕੀ ਦਾ ਰੌਲਾ ਪੈ ਗਿਆ। ਤੁਹਾਨੂੰ ਆਉਂਦੀ ਢੋਲਕੀ ਵਜਾਉਣੀ? ਮੈਨੂੰ ਤਾਂ ਲੱਗਦਾ ਤੁਹਾਡੇ ਤਾੜੀਆਂ ਮਾਰ ਕੇ ਹੱਥਾਂ ਤੇ ਖਾਜ ਹੀ ਹੋਣ ਲੱਗ ਪਈ। ਅਸੀਂ ਸਿਰਫ ਭਾਂਡੇ ਹੀ ਧੋ ਸਕਦੇ, ਢੋਲਕੀਆਂ ਨਹੀਂ ਵਜਾ ਸਕਦੇ। ਇੱਧਰ ਰਾਜਵੀਰ ਦੇ ਹੱਥਾਂ ਤੇ ਖਾਜ ਨਹੀਂ ਹੋਣ। ਆਹ ਦੇਖੋ, ਪਤਾ ਨਹੀਂ ਕਿਹੜੀ ਸੁਰਤੀ ਚ ਲੱਗੀ ਆ।
ਬੜੀ ਸੋਹਣੀ ਮਹਿੰਦੀ
ਅੰਮ੍ਰਿਤਸਰ ਦੇ ਪਾਪੜ ਵੇ ਮੈਂ ਖਾਂਦੀ ਨਾ, ਤੂੰ ਕਰੇਗਾ ਆਕੜ ਵੇ ਮੈਂ ਸਹਿੰਦੀ ਨਾ, ਤੂੰ ਕਰੇਗਾ ਆਕੜ ਵੇ ਮੈਂ ਸਹਿੰਦੀ ਨਾ। ਖਾਓ। ਗਾਇਆ ਕੁਝ ਨਹੀਂ, ਸਮੋਸੇ ਖਾ ਲਓ। ਤੂੰ ਕਰੇ ਜੋ ਅੜੀਆਂ ਵੇ ਮੈਂ ਸਹਿੰਦੀ ਨਾ, ਤੂੰ ਕਰੇ ਜੋ ਅੜੀਆਂ ਵੇ ਮੈਂ ਸਹਿੰਦੀ ਨਾ, ਚਣਾ ਛੜਕ ਤੇਰੀ ਬੋਦੀ ਮੇ। ਅਸੀਂ ਸਮੋਸੇ ਲੱਗੇ ਆ ਖਾਣ। ਹੁਣ ਦੇਖਿਆ ਗੌਰ ਨਾਲ ਵੀ ਵਿੱਚ ਮਕਰੋਨੀ ਪਾਈ ਹੋ ਹਨਾ।
ਮੇਰਾ ਉਹ
ਆਲੂ ਹੈ ਨੀ ਵਿੱਚ?
ਅਸੀਂ ਆਲੂ ਦੇ ਭੁਲੇਖੇ ਖਾਂਦੇ ਆ ਅਸੀਂ।
ਬੇਸਨ ਦੇ ਦੇ, ਇੰਨਾ ਕੁ ਮੂੰਹ ਮਿੱਠਾ ਕਰ।
ਦੋਵੇਂ ਤੀਰਥਾਂ ਨੂੰ ਚੱਲੀਆਂ, ਮੈਂ ਤੇ ਜਠਾਣੀ ਦੋਵੇਂ ਤੀਰਥਾਂ ਨੂੰ ਚੱਲੀਆਂ। ਜੇਠ ਭੈੜਾ ਪੁੱਛੇ ਤੁਸੀਂ ਕੱਲੀਆਂ ਕਿਉਂ ਚੱਲੀਆਂ? ਜੇਠ ਭੈੜਾ ਪੁੱਛੇ ਤੁਸੀਂ ਕੱਲੀਆਂ ਕਿਉਂ ਚੱਲੀਆਂ? ਮੈਂ ਗੱਡੀ ਦਾ ਲੱਗਿਆ ਨੀ ਜੇਠ ਮਾਰ ਕੇ ਦਾ ਹੱਥੜਾ, ਰੋਣ ਲੱਗਿਆ ਨੀ ਜੇਠ ਮਾਰ ਕੇ ਦਾ ਹੱਥੜਾ, ਰੋਣ ਲੱਗਿਆ।
ਓ ਓ ਓ।
ਮੈਦਾਨੀ।
ਗੇਲੀ ਕਹਿੰਦਾ ਇੰਦਰਜੀਤ ਨੂੰ, ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ ਇੰਦਰਜੀਤ ਨੂੰ, ਕੀ ਕਹਿੰਦਾ? ਪਜਾਮਾ ਕਿੱਦਾਂ ਪਾਈਦਾ, ਪਾ ਕੇ
ਪਜਾਮਾ ਨਾਲਾ ਉੱਤੋਂ ਦੀ ਕਮਾਈ ਦਾ, ਪਾ ਕੇ ਪਜਾਮਾ ਨਾਲਾ ਉੱਤੋਂ ਦੀ ਕਮਾਈ ਦਾ।
ਪੈਰ ਪਹਿਲਾਂ ਸੱਜਾ ਬਾਅਦ ਵਿੱਚੋਂ ਪਾਈਦਾ, ਖੱਬਾ ਪੈਰ ਪਹਿਲਾਂ ਸੱਜਾ ਬਾਅਦ ਵਿੱਚੋਂ ਪਾਈਦਾ। ਢੋਲਕੀ ਨੀ ਵੱਜਦੀ ਸਹੀ। ਕੀਤੀ ਕੱਪ ਕਿਹੜੇ ਕਰਮੀ ਨੇ ਪੀ ਲਈ ਬਾਟੇ ਨਾਲ।
ਚੜ ਗਈ ਓਏ ਹੋਏ ਹੋਏ, ਚੜ ਗਈ ਓਏ ਛਰਾਟੇ ਨਾਲ। ਚੜਦੀ ਜਾਂਦੀ। ਸੁਣ ਮੁੰਡਿਆ, ਸੁਣ ਮੁੰਡਿਆ, ਸੁਣ ਮੁੰਡਿਆ, ਸੁਣ ਮੁੰਡਿਆ। ਲੜਦੀ ਸੁਣ ਮੁੰਡਿਆ।
ਸ਼ਾਮੀ ਕਰ ਮੰਮੀ ਦੱਸ, ਏਦਾਂ ਕਰਨਾ, ਏਦਾਂ ਕਰਨਾ।
ਤਾਂ ਸੱਜਦਾ। ਆਮੋ ਸਾਹਮਣੇ, ਆਮੋ ਸਾਹਮਣੇ, ਸੱਸ ਦਾ ਮੁਕਾਬਲਾ ਆਮੋ ਸਾਹਮਣੇ, ਆਮੋ ਸਾਹਮਣੇ।
ਮੰਜੇ ਦੇ ਥੱਲੇ ਵੇਖਿਆ ਬੈਠਾ ਕੋਈ ਗੰਜਾ ਨੀ ਇਹ ਗੰਜਾ
ਮੰਜਾ ਕੌਣ ਭਾਬੀ ਦੀ ਵਾਜਦਾ, ਮੰਜੇ ਥੱਲੇ ਕੌਣ ਭਾਬੀ ਦੀ ਵਾਜਦਾ, ਇਹ ਗੰਜਾ ਮੰਜਾ ਕੌਣ ਭਾਬੀ ਦੀ ਵਾਜਦਾ, ਇਹ ਰੋਡਾ ਗੋਡਾ ਕੌਣ ਭਾਬੀ ਦੀ ਵਾਜਦਾ,
ਇਹ ਰੋਡਾ ਗੋਡਾ ਕੌਣ ਭਾਬੀ ਦੀ ਵਾਜਦਾ।
ਉੱਚਾ ਲੰਬਾ।
ਸਾਡਾ ਤੇ ਮੇਰਾ ਤਾਂ ਮਾਹੀ ਉੱਚਾ ਤੇ ਲੰਬਾ, ਮੇਰਾ ਤੇ ਮਾਹੀ ਉੱਚਾ ਤੇ ਲੰਬਾ।
ਨੀ ਇਹ ਫਿੱਦਾ ਜਿਹਾ ਕੌਣ ਭਾਬੀ ਦੀਵਾ ਜਗਾ।
ਨੀ ਇਹ ਫਿੱਦਾ ਜਿਹਾ ਕੌਣ
ਭਾਬੀ ਦੀਵਾ ਜਗਾ।
ਮੇਰੀ ਮੰਜੀ ਥੱਲੇ ਕੌਣ
ਭਾਬੀ ਦੀਵਾ ਜਗਾ।
ਮੇਰਾ ਤਾਂ ਮਾਹੀ ਸੋਹਣਾ ਸੁਨੱਖਾ,
ਮੇਰਾ ਤੇ ਮਾਹੀ ਸੋਹਣਾ ਸੁਨੱਖਾ।
ਇਹ ਕਾਲਾ ਪੀਲਾ ਕੌਣ ਭਾਬੀ ਦੀਵਾ ਜਗਾ। ਇਹ ਕਾਲਾ ਪੀਲਾ ਕੌਣ ਭਾਬੀ ਦੀਵਾ ਜਗਾ। ਇਹ ਕਾਲਾ
ਇੱਧਰ ਕਣਕਾਂ, ਉੱਧਰ ਕਣਕਾਂ, ਵਿੱਚ ਕਣਕਾਂ ਦੇ ਕੋਠੀ। ਇੱਧਰ ਕਣਕਾਂ, ਉੱਧਰ ਕਣਕਾਂ, ਵਿੱਚ ਕਣਕਾਂ ਦੇ ਕੋਠੀ। ਕਣਕ ਬਥੇਰੀ ਸੀ, ਕਣਕ ਬਥੇਰੀ ਸੀ, ਕਾਲੇ
ਰੰਗ ਦੇ ਕੋਠੀ। ਕਣਕ ਬਥੇਰੀ ਸੀ, ਕਾਲੇ ਰੰਗ ਦੇ ਕੋਠੀ। ਕਣਕ ਬਥੇਰੀ ਸੀ, ਕਾਲੇ ਰੰਗ ਦੇ ਕੋਠੀ। ਕਣਕ ਬਥੇਰੀ ਸੀ, ਕਾਲੇ ਰੰਗ ਦੇ ਕੋਠੀ।
ਸੱਸ ਮੇਰੀ ਦਾ, ਮੇਰਾ ਲੱਗੀ ਆ। ਤੇਰੀ ਪਰਾਂਦੀ ਲੱਗੀ। ਪ੍ਰਭ ਦੀ ਸੱਸ ਦਾ ਰਿਸ਼ਤਾ ਆ ਨਾ।
ਮੇਰੀ ਕਾਣੀ ਤੇ ਰਾਤੀਂ ਮੰਗੇ ਪਾਣੀ, ਸੱਸ ਮੇਰੀ ਕਾਣੀ ਤੇ ਮੰਗੇ ਪਾਣੀ। ਆਓ ਪਿਆ ਘੜੇ ਦੇ ਵਿੱਚ ਪਾਣੀ, ਆਓ ਪਿਆ ਘੜਾ ਘੜੇ ਦੇ ਵਿੱਚ ਪਾਣੀ। ਦਮ ਪੀੜਾ ਉੱਠਿਆ, ਦਮ ਪੀੜਾ ਉੱਠਿਆ, ਦਮ ਪੀੜਾ ਉੱਠਿਆ, ਦਮ ਪੀੜਾ ਉੱਠਿਆ।
ਇੱਕ ਹੋਰ ਵੀ ਖੂਹਾਂ ਲੜਿਆ ਪਤਾ ਨਹੀਂ।
ਸੱਸ ਮੇਰੀ।
ਸਿਮੀ ਜਾਨ ਨਾਲ ਫੜਾਇਆ।
ਮੇੜੇ ਮੇੜੇ ਦੀ ਘਰੇ ਸੁਹਾਗ।
ਆਹੋ, ਮੈਂ ਤਾਂ ਦੱਸਣ ਲੱਗੀ ਜਦੋਂ ਮੈਨੂੰ ਬਹੁਤ ਆਉਂਦੀ ਹੁੰਦੀ। ਮੈਂ ਕਿਹਾ ਇੱਧਰ ਇੱਕ ਵਾਰ, ਇੱਧਰ ਦੋ ਵਾਰ। ਆਹੋ, ਮੈਨੂੰ ਆਉਂਦਾ ਨਹੀਂ ਕੁਛ। ਨਹੀਂ ਲੈ। ਹੋਈ ਹੋਈ ਗਈ। ਹੋਈ ਬਣੀ ਗੱਲ? ਹਾਂ, ਹਾਂ, ਬਣੀ ਗੱਲ ਕੋਈ।
ਬਣੀ ਜਾਂਦੀ ਹੈ।
ਚਾਚੀ ਅੱਖਾਂ ਦਾ ਇਲਾਜ ਕਰਾ, ਲਾਜ ਤੈਨੂੰ ਮੈਂ ਦੱਸਦੀ। ਚਾਚੀ ਅੱਖਾਂ ਦਾ ਇਲਾਜ ਕਰਾ, ਲਾਜ ਤੈਨੂੰ ਮੈਂ ਦੱਸਦੀ। ਇੱਕ, ਇੱਕ, ਸੀਗਾ ਐ, ਸਾਨੂੰ ਤਾਂ ਬੋਲੀ ਵੀ ਭੁੱਲ ਜਾਂਦੀ।
ਸਰੋਂ ਦਾ ਤੇਲ।
ਲੈ, ਕਹਿੰਦੀ ਇੱਕ ਸਰੋਂ ਦਾ ਤੇਲ। ਹਾਂ, ਏਦਾਂ। ਇੱਕ ਤੇਲ ਦੀ ਸ਼ੀਸ਼ੀ, ਇੱਕ ਲੂਣ ਦੀ ਡਲੀ, ਇੱਕ ਤੇਲ ਦੀ ਸ਼ੀਸ਼ੀ, ਦੂਜੀ ਲੂਣ ਦੀ ਡਲੀ, ਤੀਜੀ ਕੁੱਤੇ ਦੀ ਪੂਛ ਕਸਾ, ਲਾਜ ਤੈਨੂੰ ਮੈਂ ਦੱਸਦੀ, ਚਾਚੀ ਅੱਖਾਂ ਦਾ ਇਲਾਜ ਕਰਾ, ਲਾਜ ਤੈਨੂੰ ਮੈਂ ਦੱਸਦੀ। ਬਣੀ ਗੱਲ ਢੋਲਕੀ ਨਾ। ਹਾਂ, ਚੱਕ ਲਓ ਆ ਗਿਆ।
ਅਸਲੀ ਢੋਲਕੀ ਹੁਣ ਵੱਜੀ ਆ।
ਹੋਰ।
ਉਹ ਲੈ, ਉਹਨੇ ਉੱਤੇ ਆ ਜਾਣਾ ਛਾਲ ਮਾਰ ਕੇ। ਆ ਜਾਂਦਾ ਉੱਪਰ ਹਨਾ। ਆ ਲੈ ਸਿਮੀ, ਤੇਰੀਆਂ ਚੀਕਾਂ ਨਿਕਲਣੀਆਂ ਵੇ। ਗੱਬਰ। ਹਾਏ, ਉਹਦਾ ਡਰ ਲੱਗਦਾ। ਆ ਸਿਮੀ, ਸਿਮੀ।
ਆਪੇ ਜਾਂਦਾ ਪਿਆ ਸੀਗਾ।
ਉਹ ਦੇਤਾ। ਆਹੋ, ਆਪ ਜਾ ਲੈਂਦੇ, ਆਪ ਜਾ ਲੈਂਦੇ।
ਉਹ ਗੁੱਸਾ ਹੁੰਦਾ ਪਿਆ।
ਸਿੰਮੀ ਡਰ ਗਈ ਹੁਣ। ਹਾਂ, ਚੱਲ ਥੱਲੇ ਚੱਲ ਹੁਣ, ਚੱਲ।
ਆ ਲੈ, ਆ ਲੈ।
ਚੱਲ ਗੱਬਰ ਚੱਲ। ਦੇਖ ਤਾਂ ਭੂਹੇ ਚੜ ਗਿਆ ਹੁਣ ਗੱਬਰ।
ਗੱਬਰ, ਆ ਲੈ।
ਇਹ ਗੁੱਸਾ ਤਾਂ ਨਹੀਂ ਇਹਨੂੰ ਆਉਂਦਾ ਜਿਹੜਾ ਇਦਾਂ ਕਰਦਾ।
ਉਹ ਸ਼ਰਾਰਤਾਂ ਕਰਦਾ।
ਆ ਲੈ ਗੱਬਰ।
ਚੱਲ ਗੱਬਰ ਚੱਲ।
ਬਾਹਰ ਸਿੱਧਾ ਸਰਾਣਾ ਸਰੂਣਾ ਫੜ ਇੱਥੋਂ।
ਚੱਲ ਉੱਧਰ।
ਹੋਰ ਉਹ ਪੈਂਦਾ ਆ ਦੇ ਤਾਂ ਇਦਾਂ। ਓਏ, ਮੈਨੂੰ ਤਾਂ ਅੱਗੇ ਡਰ ਲੱਗਦਾ, ਉਹਨੇ ਮੇਰੇ ਦੰਦ ਤੁੰਦ ਮਾਰ ਦੇਵੇ।
ਜਿਹੜਾ ਬਹਿ ਜਾਂਦਾ ਗੱਦੇ ਤੇ, ਉਹਨਾਂ ਨੂੰ ਜੀ ਨਹੀਂ ਕਰਦਾ ਥੱਲੇ ਤਾਰੇ ਨੂੰ।
ਰਾਜ, ਹਾਏ ਰੱਬਾ, ਗੱਬਰ ਆ ਜਾ, ਗੱਬਰ ਫੜੀ ਇਹਨਾਂ ਨੂੰ ਜਰੀ।
ਉੱਤੇ ਚੜ ਗਿਆ।
ਉਹ ਮਾਸੀ ਦੀ ਗੋਦੀ 'ਚ ਜਾ ਕੇ।
ਰਾਜਵੀਰ ਮੇਰੀ ਗੋਦੀ ਚ।
ਆਹੋ, ਰਾਜਵੀਰ ਤਾਂ ਗੋਦੀ 'ਚ ਜਾ ਕੇ ਬਹਿ ਗਈ। ਗੱਬਰ ਆ ਜਾ, ਪ੍ਰਭ ਛੱਡਿਓ ਇਹਨੂੰ ਜਰੀ ਕੁ।
ਮਜ਼ਾ ਆਉਂਦਾ।
ਹਾਏ ਰੱਬਾ,
ਉੱਤੇ ਨਾ ਆਵੇ।
ਗੱਬਰ ਆਇਆ, ਇੱਧਰ ਆਇਆ।
ਹਾਏ ਰੱਬਾ। ਹਾਏ ਹਾਏ, ਗੱਬਰ ਦਾ ਅੱਜ ਨਾ ਚੰਗੇ।
ਮੈਂ ਕਿਹਾ ਪਤਾ ਨੀ ਕੀ ਹੋ ਗਿਆ।
ਗੱਬਰ ਛਾਲਾਂ ਮਾਰਦਾ।
ਮੈਂ ਕਿਹਾ ਪਤਾ ਨੀ ਕੀ ਹੋ ਗਿਆ। ਖੜੀ ਆ, ਖੜੀ ਆ, ਖੜੀ ਆ, ਖੜੀ ਆ, ਖੜੀ ਆ।
ਹਾਏ ਰੱਬਾ।
ਖੜੀ, ਚੁੱਪ ਕਰਕੇ ਬਹਿ ਜਾ।
ਹਾਏ, ਤੇਰੇ ਕੋਲ ਹੀ ਆਉਣਾ।
ਚੁੱਪ ਕਰ ਜਾ, ਚੁੱਪ ਕਰਕੇ ਬਹਿ ਜਾ। ਮੈਂ ਇੱਦਾਂ ਬੈਠੀ ਆ।
ਚੀਕਾ।
ਮੈਂ
ਚੁੱਪ ਹਲੇ।
ਮੈਂ ਚੁੱਪ, ਖੜੀ ਹੋ ਜਾ, ਖੜੀ ਹੋ ਜਾ।
ਨਾਨਕਿਆਂ ਕਹਿੰਦਾ ਆਇਆ ਦੜਾਈਆਂ ਲਵਾਈਏ।
ਆਹੋ, ਨਾਨਕਿਆਂ ਦੀ ਦੌੜ ਲਵਾਉਂਦਾ ਆ।
ਕਹਿੰਦਾ ਨਾਨਕਿਆਂ ਦੀਆਂ ਦੜਾਈਆਂ ਲਵਾਈਏ।
ਚੱਲ ਖੜੀ।
ਇਹ ਪਿਆਸ ਲੱਗ ਗਈ ਉਹਨੂੰ, ਪਾਣੀ ਪਿਆ, ਮੂੰਹ ਸੁੱਕ ਗਿਆ।
ਹਾਏ ਰੱਬਾ, ਚੀਕਾਂ ਮਾਰ ਮਾਰ ਕੇ ਸੁੱਕ ਗਿਆ ਮੂੰਹ।
ਚੁੱਪ, ਖੜੀ ਹੋ ਜਾ। ਮੈਂ ਕਿਹਾ ਪਤਾ ਨੀ ਕੀ ਗੱਲ ਹੋ ਗਈ ਉਹ।
ਹਾਏ ਹਾਏ, ਉਹ ਕਿੱਦਾਂ ਦੇਖਦਾ ਹੁਣ।
ਹਾਏ, ਇਹ ਤਾਂ ਇੰਨਾ
ਹੁਣ ਬਹਿ ਗਿਆ ਆਰਾਮ ਨਾਲ।
ਮੇਰਾ ਟਾਈਮ ਹੋਣਾ ਆ।
ਹੁਣ ਬਸ ਥੱਕ ਗਿਆ।
ਉੱਠ ਜਾ, ਜਾਣਾ ਨਹੀਂ? 6 ਵੱਜ ਗਏ, ਸਕੂਲ ਨਹੀਂ ਜਾਣਾ? ਉੱਠ।
ਠਹਿਰ ਕੇ ਚੱਲ ਜਾਂਦੇ।
ਠਹਿਰ ਕੇ ਗਈ, ਜਾਨੂੰ ਸਕੂਲ ਬੰਦ ਹੋ ਜਾਣਾ। ਉੱਠ ਜਾ।
ਮੈਂ
ਲੈ ਤਾਂ ਉੱਠ ਜਾ, ਉੱਠ ਜਾ, ਛੇਤੀ ਕਰ।
ਠਹਿਰ ਕੇ ਜਾਣਾ।
ਲੈ ਤਾਂ ਦੀਪੇ ਦਾ ਵੀ ਫੋਨ ਆ ਗਿਆ ਆ, ਉੱਠ।
ਕੀ ਕਹਿੰਦਾ?
ਲੋ ਜੀ, ਚਾਹ ਪਾਣੀ ਆਪਾਂ ਪੀ ਲਿਆ ਤੇ ਟਾਈਮ 6:30 ਹੋ ਗਏ ਆ। ਕਦੋਂ ਮੈਂ 5 ਵਜੇ ਦੀ ਕਹੀ ਜਾਂਦੀ, 5:30 ਦੀ ਜਾਣਾ ਜਾਣਾ, 6:30 ਹੋ ਗਏ ਤੇ ਚੱਲੀਏ ਹੁਣ। ਤੇ ਆਪਾਂ ਇੱਧਰ ਆਏ ਸੀ, ਮਾਸੀ ਜੀ ਦੀ ਬੇਟੀ ਦਾ ਵਿਆਹ ਆ। ਤੇ ਕੁੜੀ ਹੈ ਕਿੱਥੇ ਆ ਵਿਆਹ ਵਾਲੀ?
ਆਹ ਦੇਖੋ।
ਕੁੜੀ ਕਿੱਥੇ ਆ ਵਿਆਹ ਵਾਲੀ, ਦੱਸੋ। ਹੈ ਦੱਸਦੇ ਨਹੀਂ ਕੋਈ ਵੀ, ਸਾਰੇ ਸੋਨੀ ਪੈ ਗਈ ਆ, ਸੁਸਤੀ ਪਈ ਉਹ ਸਾਰਿਆਂ ਨੂੰ। ਲੈ
ਮੈਂ ਤਾਂ ਐਕਸਰਸਾਈਜ਼
ਨਹੀਂ, ਤੁਹਾਨੂੰ ਮੈਂ ਪੁੱਛਣ ਤੇ ਤੁਹਾਡੀ ਕੁੜੀ ਕਿੱਥੇ ਵਿਆਹ ਵਾਲੀ? ਮਾਸੀ ਕਹਿੰਦੀ ਅਮਰੀਕਾ।
ਅਮਰੀਕਾ।
ਹਾਂਜੀ, ਕੁੜੀ ਹੈਗੀ ਅਮਰੀਕਾ ਤੇ ਆਪਾਂ ਇੱਧਰ ਹੀ ਉਹਦਾ ਸ਼ਗਨ ਵਿਹਾਰ ਲੱਗੇ ਸੀ। ਨੱਚ ਗਾ ਕੇ ਆਪਾਂ ਥੋੜਾ ਜਿਹਾ ਆਪਣੀ ਇੰਜੋਇਮੈਂਟ ਕਰ ਲਈ ਆ। ਬਾਕੀ ਅੱਜ ਉਹਦੇ ਫਿਰ ਚੂੜਾ ਪਾਉਣਾ ਹੈ ਨਾ। ਬਹੁਤ ਸੋਹਣੇ, ਬਹੁਤ ਸੋਹਣੇ। ਤੁਸੀਂ ਐਕਸਰਸਾਈਜ਼ ਕਰੋ, ਤੁਹਾਨੂੰ ਕੋਈ ਫਿਕਰ ਨਹੀਂ ਕੁੜੀ ਦੇ ਵਿਆਹ ਦੀ। ਇਹਨਾਂ ਨੂੰ ਐਕਸਰਸਾਈਜ਼ ਦੀ ਪਈ ਉਹ ਆ।
ਮੈਂ ਕਰਕੇ ਦਿਖਾਉਂਦੀ ਆ। ਆਹ ਦੇਖੋ ਐਕਸਰਸਾਈਜ਼।
ਤੇ ਚਲੋ, ਕੁੜੀ ਹੈਗੀ ਅਮਰੀਕਾ ਤੇ ਅੱਜ ਉਹਦਾ ਉੱਧਰ ਹੀ ਚੂੜਾ ਪਾਉਣਾ ਨਾ, ਹੁਣ ਮਾਈਆਂ ਲੱਗਣਾ, ਚੂੜਾ ਪਾਉਣਾ।
ਮੈਂ ਏਦਾਂ ਕਰਦੀ ਆ।
ਤੇ ਫਿਰ ਆਪਾਂ ਚੱਲੀਏ ਇੱਧਰ।
ਇਹ ਬਲੌਗ ਬਣਾਈ
ਮਾਸੀ ਇੱਧਰ ਆਪਣੀ ਵੀਡੀਓ ਰੂਟੀਨ, ਆਪਣਾ ਐਕਸਰਸਾਈਜ਼ ਵਾਲਾ ਦੇਖ ਕੇ ਕਰਨ ਲੱਗੇ ਹੋ ਆ। ਤੇ ਚਲੋ, ਕੰਗ੍ਰੈਚੁਲੇਸ਼ਨਸ ਮੇਰੀ ਭੈਣ, ਛੋਟੀ ਭੈਣ ਦਾ ਵਿਆਹ ਤੇ ਉਹਦੇ ਹੁਣ ਮਾਈਆਂ ਲਾ ਕੇ ਚੂੜਾ ਪੈਣਾ। ਉੱਧਰ ਕੀ ਟਾਈਮ? ਉੱਧਰ ਸ਼ਾਮ ਦੇ 5 ਵੱਜ ਗਏ ਹੋਣੇ ਨਾ, 6 ਵੱਜ ਗਏ ਹੋਣੇ ਉੱਧਰ ਸ਼ਾਮ ਦੇ, ਹਨਾ? ਅਮਰੀਕਾ 'ਚ ਸ਼ਾਮ ਦੇ 6 ਵੱਜ ਗਏ ਤੇ ਸਾਡੇ ਇੱਧਰ ਸਵੇਰ ਦੇ ਹੋ ਗਏ 6:30। ਤੇ ਚਲੋ ਠੀਕ ਆ, ਉਹਨੂੰ ਵਧਾਈਆਂ ਬਹੁਤ ਬਹੁਤ ਮੇਰੀ ਛੋਟੀ ਭੈਣ ਨੂੰ। ਪਰਮਾਤਮਾ ਉਹਦੀ ਲਾਈਫ 'ਚ ਸੋਹਣੀਆਂ ਖੁਸ਼ੀਆਂ ਭਰੀਆਂ ਜ਼ਿੰਦਗੀ ਉਹਦੀ ਲਿਆਵੇ। ਠੀਕ ਆ ਜੀ, ਤੁਸੀਂ ਕੁਝ ਕਹਿਣਾ ਚਾਹੋਗੇ? ਸੁਸਤੀ ਮਾਲ।
ਇੱਧਰ ਰਾਜਵੀਰ ਦੀਆਂ ਹਲੇ ਅੱਖਾਂ ਹੀ ਨੀ ਉਘੜਦੀਆਂ ਹੈਗੀਆਂ ਹਨਾ। ਚਲੋ ਠੀਕ ਆ ਜੀ, ਤੇ ਆਪਾਂ ਹੁਣ ਕਰਦੇ ਵਲੌਗ ਦਾ ਇੱਥੇ ਹੀ ਐਂਡ। ਤੁਹਾਨੂੰ ਆਪਾਂ ਹੁਣ ਮਿਲਦੇ ਨੈਕਸਟ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ। ਚੱਲ ਠੀਕ ਆ ਰਾਜਵੀਰ, ਚੰਗਾ ਫਿਰ।
ਸਰ ਜੀ, ਕਿੰਨੇ ਆ ਤੁਹਾਡੇ? ਦੋ
ਕੋਈ ਨਹੀਂ। ਚਲੋ ਰਾਤੀ 8 ਵਜੇ ਆਏ ਸੀਗੇ ਆਪਾਂ, 2:30 ਵਜੇ ਸੁੱਤੇ ਤਾਂ ਹੁਣ ਕਿੰਨਾ 7 ਹੀ ਵੱਜ ਗਏ।
ਛੇ ਹੋ ਗਏ ਆ, ਮੇਰਾ ਖਿਆਲ ਤੁਹਾਡੇ ਛੇ ਇੱਕ ਆ ਜਾਣਾ।
ਮੈਨੂੰ ਤੁਰਦੀ ਨੂੰ ਦੇ ਲਓ, ਮੈਂ 5 5:30 ਵਜੇ ਦੀ ਉੱਠੀ ਹਾਂ। ਚਲੋ ਠੀਕ ਆ, ਚੰਗਾ ਭਾਬੀ ਜੀ, ਵਧਾਈਆਂ ਤੁਹਾਨੂੰ ਨਾਲ ਸਾਰਿਆਂ ਨੂੰ ਬਹੁਤ ਬਹੁਤ।
ਭੈਣ ਨੂੰ ਵੀ ਬਹੁਤ ਬਹੁਤ।
ਆਹੋ।